ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ ਫੇਰ ਕਰ ਲਿਆ ਦਰਜੀ ਅੱਜ ਕੱਲ ਟੀਨੂ ਪੀੜਜਾਦੇ ਨਾਲ ਕੱਲ ਨੂੰ ਟੀਨੂ ਦੀ ਮਰਜ਼ੀ ਅੱਜ ਅਕਾਲੀ ਦਲ ਚੋਂ ਗਿਆ ਮੇਰਾ ਖਿਆਲ ਹੈ ਵੀ ਅਕਾਲੀ ਦਲ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਦਾ ਉਹ ਵੀ ਉਹਦੇ ਨਾਲ ਲੈ ਗਿਆ ਬੰਦੇ ਨੇ ਤਾਂ ਜਾਣਾ ਹੀ ਕਿਹਾ ਸੀ ਪਿੰਡ ਦਾ ਸਰਪੰਚ ਵੀ ਜਾਵੇ ਨਾ ਤਾਂ ਵੀ 2 4 5 ਨਾਲ ਚਲੇ ਜਾਂਦੇ ਹੋਰ ਨੇ ਤਾਂ ਗਵਾਂਢੀਓ ਨਾਲ ਚਲੇ ਜਾਂਦੇ ਭਈ ਚੱਲ ਯਾਰ ਇਹਦੀ ਮਾੜੀ ਮੁੱਡੀ ਇੱਜ਼ਤ ਰੱਖ ਲਈਏ ਸਾਡਾ ਗਵਾਂਢੀਏ ਇਦੇ ਨਾਲ ਕੋਈ ਨਹੀਂ ਗਿਆ ਆਮ ਆਦੀ ਪਾਰਟੀ ਚ ਪਰ ਅੱਗੇ ਆਮ ਆਦਮੀ ਵਾਲੇ ਵੀ ਨਹੀਂ ਸੰਘਾਰਦੇ ਇਹ ਤਾਂ ਉਹ ਹੋ ਗਿਆ ਵੀ ਵਿਆਹ ਕਰਾਇਆ ਘਰ ਰੌਲੀ ਛੱਡ ਕੇ ਕਿਸੇ ਹੋਰ ਨਾਲ ਚਲੇ ਗਈ ਨਾਲ ਨਿਆਣਾ ਵੀ ਲੈ ਗਈ ਉਹ ਅਗਲੇ ਹੁਣ ਸਾਹਮਦੇ ਨੇ ਵੀ ਇਹ ਪਿਛਲਿਆਂ ਦਾ ਨਿਆਣਾ ਹੈ ਪਿਛਲੇ ਸਾਹਮਦੇ ਨੇ ਵੀ ਸਾਡਾ ਛੱਡ ਕੇ ਚਲੇ ਗਏ ਇਹ ਹਾਲਤ ਅਜ ਟੀਨੋ ਦੀ ਹੋਈ ਵੀ ਕੋਈ ਪੁੱਛ ਨਹੀਂ ਰਿਹਾ ਪ੍ਰਕਾਸ਼ ਸਿੰਘ ਬਾਦਲ ਐ ਸਮਝੇ ਕਰੇ ਟੀਨੋ ਜਿਸ ਤਰ੍ਹਾਂ ਮੇਰੀ ਅੱਖਾਂ ਦਾ ਤਾਰਾ ਹੁੰਦਾ ਹੈ ਇਹ ਤਾਂ ਮੇਰਾ ਹੀ ਬੰਦਾ ਹੈ ਤਕਬੀਰ ਬਾਦਲੇ ਨੂੰ ਨਾਲ ਚੱਕੀ ਫਿਰੇ ਕਰੇ ਕਿ ਜੀ ਮੇਰਾ ਖਾਸ ਬੰਦਾ ਇਹ ਤੇ ਖਾਸ ਬੰਦੇ ਨੂੰ ਜੱਜ ਕਿਹਾ ਵੀ ਇੱਧਰ ਤਾਂ ਹੁਣ ਦਾਲ ਘੜਦੀ ਨਹੀਂ ਇੱਧਰ ਤਾਂ ਜਿੱਤਣ ਦੀ ਆਸ ਨਹੀਂ ਹੈ ਚੱਕ ਕੇ ਆਮ ਆਦਮੀ ਪਾਰਟੀ ਚਲੇ ਗਿਆ ਚੌਥੀ ਜਗ੍ਹਾ ਆਇਆ ਹੁਣ ਤੇ ਕੋਈ ਕੋਈ ਨਹੀਂ ਹੈ ਕਹਿੰਦੇ ਪਹਿਲਾਂ ਟੀਨੂ ਨੇ ਜੱਟ ਕਰ ਲਿਆ ਫੇਰ ਕਰ ਲਿਆ ਦਰਜੀ ਅੱਜ ਕੱਲ ਟੀਨੂ ਪੀੜ ਜੱਦੇ ਨਾਲ ਕੱਲ ਨੂੰ ਟੀਨੂ ਦੀ ਮਰਜ਼ੀ ਕੱਲ ਨੂੰ ਪਤਾ ਨਹੀਂ ਕਿੱਥੇ ਜਾਣਾ ਇਹਨੇ ਅਜਿਹੇ ਲੋਕਾਂ ਨੂੰ ਅਸੀਂ ਬਾਰ-ਬਾਰ ਜਿਤਾਈ ਜਾਂਦੇ ਆ ਜਿਹੜਾ ਪਿਤਾ ਹੁੰਦਾ ਉਹਨੂੰ ਬੱਚਾ ਦੇਖ ਕੇ بڑا ਹੁੰਦਾ ਜੇ ਪਿਤਾ ਗਲਤ ਹੋ ਜਵੇ ਤਾਂ ਬੱਚੇ ਵੀ ਪਰ ਵੀ ਅਸਰ ਪੈਂਦਾ ਜੇ ਲੀਡਰ ਗਲਤ ਹੋ ਜਵੇ ਤਾਂ ਸਮਾਜ ਪਰ ਅਸਰ ਪੈਂਦਾ ਪੂਰੇ ਪਰ ਜਿਹੜੇ ਲੀਡਰ ਦਾ ਆਪਣਾ ਕੋਈ ਕਿਰਦਾਰ ਨਹੀਂ ਆਪਣਾ ਕੋਈ ਸਟੈਂਡ ਨਹੀਂ ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ ਟੀਨੂ ਦਾ ਕੋਈ ਨਹੀਂ ਹੈ ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ ਫਿਰ ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ ਅੱਜ ਅਕਾਲੀ ਦਲ ਤੋਂ ਗਿਆ ਮੇਰਾ ਖਿਆਲਾ ਵੀ ਅਕਾਲੀ ਦਲ ਦੇ ਘਰ ਦੇ ਬਾਹਰ ਜਿਹੜਾ ਕੁੱਤਾ ਬੈਠਦਾ ਉਹ ਵੀ ਉਹਦੇ ਨਾਲ ਲਿ ਗਿਆ ਬੰਦੇ ਨੇ ਤਾਂ ਜਾਣਾ ਹੀ ਕਿਆ ਸੀ ਕੋਈ ਉਹਦੇ ਨਾਲ ਨਹੀਂ ਗਿਆ ਨਹੀਂ ਤਾਂ ਪਿੰਡ ਦਾ ਸਰਪੰਚ ਵੀ ਜਾਵੇ ਨਾ ਤਾਂ ਵੀ 2 4 5 ਨਾਲ ਚਲੇ ਜਾਂਦੇ ਹੋਰ ਨਹੀਂ ਤਾਂ ਗਵਾਂਢੀ ਉਹ ਨਾਲ ਚਲੇ ਜਾਂਦੇ ਭਈ ਚੱਲ ਯਾਰ ਇਹਦੀ ਮਾੜੀ ਮੁੱਡੀ ਇੱਜ਼ਤ ਰੱਖ ਲਈ ਸਾਡਾ ਗਵਾਂਢੀ ਹੈ ਇਹਦੇ ਨਾਲ ਕੋਈ ਨਹੀਂ ਗਿਆ ਆਮ ਆਦੀ ਪਾਰਟੀ 'ਚ ਅਰ ਅੱਗੇ ਆਮ ਆਦਮੀ ਵਾਲੇ ਵੀ ਨਹੀਂ ਸੰਘਾਰਦੇ ਇਹ ਤਾਂ ਉਹ ਹੋ ਗਿਆ ਵੀ ਵਿਆਹ ਕਰਾਇਆ ਘਰੌੜੀ ਛੱਡ ਕੇ ਕਿਸੇ ਹੋਰ ਨਾਲ ਚਲੇ ਗਈ ਨਾਲ ਨਿਆਣਾ ਵੀ ਲੇ ਗਈ ਉਹ ਅਗਲੇ ਹੁਣ ਸਾਹਮਦੇ ਨੇ ਵੀ ਇਹ ਪਿਛਲਿਆਂ ਦਾ ਨਿਆਣਾ ਹੈ ਪਿਛਲੇ ਸਾਹਮਦੇ ਨੇ ਵੀ ਸਾਡਾ ਛੱਡ ਕੇ ਚਲੇ ਗਿਆ ਇਹ ਹਾਲਤ ਅਜ ਟੀਨੂ ਦੀ ਹੋਈ ਵੀ ਕੋਈ ਪੁੱਛ ਨਹੀਂ ਰਿਹਾ ਹੁਣੇ ਮੈਨੂੰ ਐਮਐਲਏ ਦਾ ਟੈਲੀਫੋਨ ਆਇਆ ਛੇਰੋਵਾਲ ਦਾ ਉਹ ਉਧਰ ਕਿਤੇ ਟੀਨੂ ਗਿਆ ਵਾ ਉਹ ਮੈਨੂੰ ਫੋਟੋਆਂ ਭੇਜ ਰਿਹਾ ਕਹਿੰਦਾ ਬਾਈ ਜੀ ਕੁਰਸੀਆਂ ਖਾਲੀ ਪਈਆਂ ਟੀਨੂ ਜੀ ਬੋਲ ਰਹੇ ਕੋਈ ਆਇਆ ਹੀ ਨਹੀਂ ਪਿੰਡ 'ਚ ਪਿੰਡਾਂ ਦੇ ਵਿੱਚ ਇਹਨਾਂ ਨੂੰ ਹੁਣ ਭਜਾ ਰਹੇ ਐ ਕਿਉਂਕਿ ਇਹਨਾਂ ਨੇ ਕਿਸਾਨ ਵੀ ਕੁੱਟੇ ਪਿਛਲੇ ਦਿਨਾਂ 'ਚ ਦੁਕਾਨਦਾਰਾਂ ਦਾ ਵੀ ਬੁਰਾ ਹਾਲ ਕਰਤਾ ਇਹਨਾਂ ਨੇ ਕੋਈ ਸੁਣਵਾਈ ਨਹੀਂ ਹੈ ਇੱਥੇ ਕੱਲ ਮੈਂ ਜਲੰਧਰ 'ਚ ਬੋਲ ਰਿਹਾ ਸੀ ਇੱਕ ਘਰ ਵਿੱਚ ਕੱਟ ਹੋਇਆ ਵਾ ਇੱਕ ਬੰਦਾ ਕਹਿੰਦਾ ਜੀ ਮੇਰੇ ਘਰ ਚੋਰੀ ਹੋ ਗਈ ਕੋਈ ਸੁਣਵਾਈ ਨਹੀਂ ਹੈ ਕਹਿੰਦਾ ਮੇਰੀ ਥੋੜੇ ਦਿਨ ਪਹਿਲਾਂ ਮੇਰਾ ਮੋਟਰਸਾਈਕਲ ਚੱਕਿਆ ਗਿਆ ਤੇ ਕਿਸੇ ਨੇ ਕੋਈ ਹੋਰ ਪੁੱਛਿਆ ਹੀ ਨਹੀਂ ਲੋਕ ਚੈਨਾ ਲੱਗ ਲੈ ਜਾਂਦੇ ਜਲੰਧਰ ਦੇ ਵਿੱਚ ਜਿਹੜਾ ਬੀਜੇਪੀ ਵਾਲਾ ਕੈਂਡੀਡੇਟ ਹੈ ਉਹ ਮਾਫੀਆ ਚਲਾ ਰਿਹਾ ਹੈ ਡੜਾ ਸੱਟਾ ਉਹਨਾਂ ਦੇ ਨਾਂ ਤੇ ਚੱਲਦਾ ਹੈ ਲਾਟਰੀ ਦਾ ਕੰਮ ਉਹਨਾਂ ਦੇ ਨਾਮ ਤੇ ਚੱਲਦਾ ਹੈ ਰੇਡੀਆਂ ਵਾਲੇ ਤੋਂ ਪੈਸੇ ਲੈ ਰਹੇ ਅਜੇ ਇਹ ਤਾਂ ਸਾਡੇ ਲੀਡਰ ਹੈ ਫਿਰ ਅੱਗੇ ਸਮਾਜ ਦਾ ਕੀ ਬਣੇਗਾ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਤੁਹਾਡੀ ਪਿਆਰ ਕਰਕੇ ਤੁਸੀਂ ਮੈਨੂੰ ਪਿਛਲੀ ਵਾਰ ਵੀ ਬੁਲਾਉਂਦੇ ਤੇ ਮੈਂ ਢਾਈ ਸਾਲ ਲੇਟ ਹੋ ਗਿਆ ਵੈਸੇ ਮੈਂ ਤਾਂ ਪਿਛਲੀ ਵਾਰ ਵੀ ਟਿਕਟ ਦਿੰਦੇ ਸੀ ਪਰ ਮੈਂ ਸੋਚਿਆ ਵੀ ਇਹਨਾਂ ਦੀ ਕੰਨੂ ਘਟਾਣੀ ਹੈ ਪਰਮਾਤਮਾ ਦੀ ਉਹ ਕੋਈ ਮौज ਹੁੰਦੀ ਹੈ ਕਿ ਜਦ ਕਿਸੇ ਨੇ ਮਨਾਉਣਾ ਉਦੋਂ ਹੀ ਮਨਾਉਂਦੇ ਆ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਜੇ ਕੋਈ ਕਹੇ ਕਿ ਜੀ ਨੇ ਭੱਜ ਜਾਣਾ ਮੈਂ ਇੱਥੇ ਹੀ ਰਹਿਣਾ ਤੁਹਾਡੇ ਕੋਲ ਜਾਂ ਤੁਸੀਂ ਮੈਨੂੰ ਚੇਤਾ ਦੇਣਾ ਮੈਂ ਤੁਹਾਡੇ ਕੋਲ ਹੀ ਰਹਿਣਾ ਮੈਨੂੰ ਮਕਾਨ ਮਕੂਨ ਦੇਖ ਦੋ ਮੈਂ ਉਰੀ ਰਾਂਗਾ ਜਾਣਦਾ ਨਹੀਂ ਇਹ ਤੁਹਾਡੇ ਨਾਲ ਵਿਸ਼ਵਾਸ ਕਰਦਾ ਸਰਦਾਰ ਚਰਨਜੀਤ ਸਿੰਘ ਚੰਨੀ ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾ ਇਹ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਪਹਿਲਾਂ ਚਮਕੌਰ ਸਾਹਿਬ ਤੋਂ ਐਮਐਲਏ ਬਣਿਆ ਪਹਿਲਾਂ ਮੈਂ ਖਰੜ ਰਹਿੰਦਾ ਸੀ ਤੇ ਮੈਂ ਚਮਕੌਰ ਸਾਹਿਬ ਜਾ ਕੇ ਐਮਐਲਏ ਬਣ ਗਿਆ ਉੱਥੇ ਵੀ ਮੇਰੇ ਖਿਲਾਫ ਇਹੀ ਰੋਲਾ ਪੈਂਦਾ ਸੀ ਵੀ ਇਹਨੇ ਕਿਹੜੇ ਉਰੇ ਰਹਿਣਾ ਜੀ ਉਰੇ ਤਾਂ ਹੈ ਹੀ ਨਹੀਂ ਪਰ ਲੋਕਾਂ ਨੇ ਮੈਨੂੰ ਉੱਤੇ ਤਿੰਨ ਵਾਰ ਐਮਐਲਏ ਬਣਾਇਆ ਤੇ ਮੈਂ ਮਰੰਡੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰ ਰਿਹਾ ਹਾਂ ਹੁਣ ਤੁਸੀਂ ਇੱਥੇ ਮੈਨੂੰ ਗੋਦ ਲੈ ਲੈਣਾ ਲੈਣਾ ਤਾਂ ਢਾਈ ਸਾਲ ਪਹਿਲਾਂ ਸੀ ਪਰ ਹੁਣ ਫੇਰ ਮੈਂ ਤੁਹਾਡੇ ਕੋਲ ਹੀ ਰਹਿਣਾ ਤੇ ਇੱਥੇ ਆਪਾਂ ਮਿਲ ਕੇ ਕੰਮ ਕਰਨੇ ਅੱਜ ਤਾਂ ਮੈਂ ਬੇਸਿਕ ਜੀਆਂ ਗੱਲਾਂ ਕੀਤੀਆਂ ਫੇਰ ਕਿਸ ਦਿਨ ਵੱਡੇ ਕਾਠਾਂ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ ਤੁਸੀਂ ਸ਼ਹਿਰ ਦੇ ਬਹੁਤ ਪਤਵੰਤੇ ਸੱਜਣ ਇਕੱਠੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਆਪਾਂ ਤਕੜੇ ਹੋ ਕੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਜਿੱਤਾਂਗੇ ਤੇ ਵੱਡੀ ਜਿੱਤ ਪਰਮਾਤਮਾ ਨਸੀਬ ਕਰਾਊਗਾ